ਵਾਹਿਗੁਰੂ ਸਾਹਿਬ ਜੀਓ ਸੋਰਠ ਪੂਰੇ ਕੀਤੀ ਪੂਰੀ ਰਵ ਰਹਿਆ ਪਰ ਪੂਰੀ ਖੇਮ ਤੋ ਸਲ ਭਾਇਸ਼ ਨਾਨਾ ਬਾਰ ਬ੍ਰਹਮ ਮਿਟੋ ਹੋਂ ਕੁਰਬਾਨ ਗੁਰ ਕੇ ਚਰਨ ਕਵਲ ਰਿਤ ਧਾਰੇ

ਚਤ ਫਲ ਪਾਏ ਗੁਰਪੂਰਾ ਹਿਰਦੈ ਧਿਆਏ ਗੁਰਗੋਪਾਲ ਅਨੰਦਾ ਜਪ ਜਪ ਜੀਵੇ ਪਰਮਾਨੰਦਾ ਜਨ ਨਾਨਕ ਨਾਮ ਧਿਆਇਆ ਪ੍ਰਭ ਅਪਨਾਮ ਦੇ ਰ ਪਾਲ ਅਨੰਦਾ ਜਪ ਜਪ ਜੀਵੇ ਅੰਤਰ ਮਨ ਅਨੰਦਾ ਜਨ ਨਾਨਕ ਨਾਮ ਧਿਆਇਆ ਪ੍ਰਭ ਅਤਨਾ ਬਿਰਦ ਰਖਾਇਆ ਵਾਹਿਗੁਰੂ ਦੀ ਕ ਖਾਲਸਾ ਵਾਹਿਗੁਰੂ ਦੀ